ਗੁਰੂ ਸਤਿਨਾਮ ਵਾਹਿਗੁਰੂ।
ਹਜ਼ਾਰ ਪੰਜੀ ਸੂਬਾ ਸਾਦੇ ਛੇ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ 'ਚ ਜਾ ਬਿਰਾਜੇ। ਪਿੱਛੇ ਤਿੰਨ ਬੇਟੀਆਂ, ਇੱਕ ਬੇਟਾ ਤੇ ਪਤਨੀ ਸੁਖਵਿੰਦਰ ਕੌਰ ਨੂੰ ਛੱਡ ਗਏ। ਅੱਜ ਉਹਨਾਂ ਦੇ ਜੱਦੀ ਪਿੰਡ ਔਲਖ ਕਲਾਂ ਵਿਖੇ ਫੌਜੀ ਰੀਤੀ ਰਿਵਾਜਾਂ ਨਾਲ ਸੰਸਕਾਰ ਕੀਤਾ ਗਿਆ, ਜਿਹਦੇ ਵਿੱਚ ਸੈਨਿਕ ਸਪੋਰਟ ਸੁਸਾਇਟੀ ਗੁਰਦਾਸਪੁਰ ਦੇ ਨੁਮਾਇੰਦੇ ਕੈਪਟਨ ਸੁਤੰਤਰ ਸਿੰਘ ਔਲਖ, ਕੈਪਟਨ ਕੁਲਵੰਤ ਸਿੰਘ ਔਲਖ, ਹੌਲਦਾਰ ਮੇਜਰ ਸਿੰਘ, ਹੌਲਦਾਰ ਸਿਕੰਦਰ ਸਿੰਘ, ਹੌਲਦਾਰ ਇੰਸਪੈਕਟਰ ਗੁਰਨਾਮ ਸਿੰਘ, ਨਾਇਬ ਸੂਬੇਦਾਰ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਸਤਪਾਲ ਸਿੰਘ, ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪ੍ਰਧਾਨ ਰਾਜਨਬੀਰ ਸਿੰਘ, ਸ਼੍ਰੋਮਣੀ ਅਕਾਲੀ ਦਲ ਚੇਅਰਮੈਨ ਦਰਸ਼ਨ ਸਿੰਘ ਔਲਖ, ਕੈਪਟਨ ਕੁਲਵਿੰਦਰ ਸਿੰਘ ਊਦਨਵਾਲ, ਸਟੇਸ਼ਨ ਹੈੱਡਕੁਆਰਟਰ ਤਿਬੜੀ ਵੱਲੋਂ ਨਾਇਬ ਸੂਬੇਦਾਰ ਹਰਮੀਤ ਸਿੰਘ ਨਾਇਕ, ਅਲਤਾਫ ਨਾਇਕ, ਰੋਹਤ ਨੰਦਾ ਥਰੀ ਚਕਲਾਈ ਜੋ ਕਿ ਫੌਜ ਵੱਲੋਂ ਸ਼ਾਮਿਲ ਹੋਏ ਅਤੇ ਰਾਜਨ ਸਿੰਘ ਨੂੰ ਅੰਮ੍ਰਿਤ ਸ਼ਰਧਾਂਜਲੀ ਦਿੱਤੀ। ਬਿਊਰੋ ਚੀਫ ਦਵਿੰਦਰ ਸਿੰਘ, ਖਾਸ ਖਬਰ।
ਰਾਜਨ ਸਿੰਘ ਜੀ ਨੂੰ ਜਿਹੜੇ ਕੱਲ ਜਿਹੜੇ ਕੱਲ ਜਿਹੜੇ ਕੱਲ ਅੰਤਿਮ ਸੰਸਕਾਰ ਜਿਹੜਾ ਹੋਇਆ ਇਹਨਾਂ ਦਾ, ਅ, ਉਹਨਾਂ ਦੇ ਸੰਸਕਾਰ ਤੇ ਅਸੀਂ ਅੱਜ ਤਿਬੜੀ ਕੈਂਟ ਤੋਂ ਆਏ ਹਾਂ।
ਲਾਊਡਲੀ ਥੋੜ੍ਹਾ। ਅ, ਸਾਹਿਬ ਆਪਣਾ ਕੀ ਨਾਮ ਕੀ ਹੈ?
ਅ, ਨਾਇਬ ਸਰਦਾਰ ਹਰਮੀਤ ਸਿੰਘ।
ਹਾਂਜੀ, ਕਿ ਇਹ ਡੈਥ ਕਿਹਦੀ ਹੋਈ ਸੀਗੀ ਇੱਥੇ?
ਅ, ਨਾਇਕ ਰਾਜਨ ਸਿੰਘ ਸਨ, ਉਹਨਾਂ ਦੀ ਡੈਥ ਹੋਈ ਕੱਲ੍ਹ।
ਓਕੇ। ਓਕੇ।
ਉਹਨਾਂ ਦੇ ਅੰਤਿਮ ਸੰਸਕਾਰ ਵਾਸਤੇ ਅਸੀਂ ਤਿਬੜੀ ਕੈਂਟ ਤੋਂ ਆਏ ਸੀ।
ਓਕੇ, thank you ਜੀ। ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦੁਖਦਾਈ ਘਟਨਾ, ਸਾਡੇ ਕੈਪਟਨ ਕ- ਕੁਲਵਿੰਦਰ ਸਿੰਘ ਉਹਨਾਂ ਦੇ ਭਾਣਜੇ ਨੇ ਸਰਦਾਰ ਰਾਜਨ ਸਿੰਘ ਜੀ, ਜੋ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ ਨੇ, ਜਿਨ੍ਹਾਂ ਨੇ ਫੌਜ ਦੇ ਵਿੱਚ ਲੰਮਾ ਸਮਾਂ ਨੌਕਰੀ ਕੀਤੀ ਹੈ, ਦੇਸ਼ ਦੀ ਸੇਵਾ ਸੇਵਾ ਕੀਤੀ ਹੈ ਔਰ ਅੱਜ ਉਹਨਾਂ ਦੇ ਅਟੈਕ ਹੋਣ ਕਰਕੇ ਇਹ ਫਾਨੀ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਜਿੱਥੇ ਪਰਿਵਾਰ ਵਾਸਤੇ ਘਾਟਾ, ਉੱਥੇ ਉਹਨਾਂ ਦੀ ਸੇਵਾ ਜਿਹੜੀ ਕੀਤੀ ਦੇਸ਼ ਵਾਸਤੇ, ਉਹ ਵੀ ਇੱਕ ਲਾਮਿਸਾਲ ਇੱਕ ਮਿਸਾਲ ਪੈਦਾ ਕਰਕੇ ਗਏ ਨੇ। ਮੈਂ ਪਰਿਵਾਰ ਦੇ ਨਾਲ, ਸਮੁੱਚੇ ਉਹਨਾਂ ਦੇ ਦੋਸਤਾਂ ਮਿੱਤਰਾਂ ਨਾਲ, ਜਿਨ੍ਹਾਂ ਦੇ ਨਾਲ ਉਹ ਰਹੇ ਨੇ, ਜੌਬ ਕੀਤੀ ਹੈ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਰਹੇ ਨੇ, ਉਹਨਾਂ ਦੇ ਨਾਲ ਦੁੱਖ ਵਿਅਕਤ ਕਰਦਾ ਹੋਇਆ, ਰਾਜਨ ਦਾ ਜਿਹੜਾ ਘਾਟਾ ਉਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜੋਗਨ ਸਥਾਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। Thank you ਜੀ। ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਸਿੰਘ ਜੀ ਜੋ ਇਹ ਸੰਸਾਰ ਨੂੰ ਛੱਡ ਗਏ ਨੇ, ਉਹ ਮੇਰੇ ਨਾਲ ਸਕੂਲ ਵਿੱਚ ਵੀ ਪੜ੍ਹਦੇ ਰਹੇ ਨੇ ਅਤੇ ਉਹਨਾਂ ਨੇ ਫੌਜ ਦੇ ਵਿੱਚ ਵੀ ਨੌਕਰੀ ਕੀਤੀ ਅਤੇ ਉਹਨਾਂ ਨੂੰ ਜਾਣ ਦੇ ਉੱਤੇ ਜੋ ਮਤਲਬ ਪਰਿਵਾਰ ਨੂੰ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਜੋ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ, ਉਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ ਅਤੇ ਅੱਜ ਉਹ ਇਸ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਅਤੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Thank you ਜੀ। ਵਾਹਿਗੁਰੂ ਜੀ ਕੀ ਫਤਿਹ।
ਅੱਜ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕਿ ਮੇਰੇ ਭਾਈ ਸਾਹਿਬ ਹੀ ਲੱਗਦੇ ਆ, ਬੇਟਾ ਲੱਗਦਾ ਮੇਰਾ ਵੈਸੇ ਭਾਈ ਸਾਹਿਬ ਨੇ, ਬੇਟੇ ਲੱਗਦੇ ਆ ਰਾਜਨਵੀਰ ਸਿੰਘ ਜੀ। ਇਹਨਾਂ ਨੇ ਫੌਜ 'ਚ ਹੀ ਬਹੁਤ ਸਮਾਂ ਲੰਮੀ ਸਰਵਿਸ ਕਰਕੇ ਆਣ ਕੇ ਪੈਨਸ਼ਨ ਆਏ ਸੀਗੇ। ਪੈਨਸ਼ਨ ਆਣ ਕੇ ਸਾਡੇ ਪਿੰਡ 'ਚ ਵੀ ਉਹਨਾਂ ਨੇ ਵਧੀਆ ਕਾਰੋਬਾਰ ਚਲਾਇਆ ਔਰ ਪਿੰਡ ਨੂੰ ਵੀ ਸਹਿਯੋਗ ਦਿੱਤਾ, ਨਾਲ ਸਾਡੀ ਵੀ ਹਰ ਵੇਲੇ ਵੇਲੇ ਕੁ ਵੇਲੇ ਬਾਂਹ ਫੜਦੇ ਰਹੇ। ਅਸੀਂ ਉਹਨਾਂ ਨੂੰ ਬਹੁਤ ਸਤਿਕਾਰਯੋਗ, ਉਹਨਾਂ ਦੇ ਬਜ਼ੁਰਗਾਂ ਨਾਲ, ਹੋਰ ਪਰਿਵਾਰ ਨਾਲ, ਸਾਰਿਆਂ ਨਾਲ, ਉਹਨਾਂ ਦੇ ਜਿਹੜੇ ਆਰਮੀ ਤੋਂ ਅਫਸਰ ਸਾਹਿਬ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਪਿੰਡ ਵਾਲਿਆਂ ਵੱਲੋਂ, ਸਾਰਿਆਂ ਵੱਲੋਂ ਮੈਂ ਜਿੰਨੇ ਵੀ ਸੱਜਣ ਮਿੱਤਰ ਆਏ, ਉਹਨਾਂ ਦਾ ਵੀ ਮਤਲਬ ਧੰਨਵਾਦ ਕਰਦੇ ਹਾਂ ਕਿ ਸਾਡੀ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਰਾਜਨਵੀਰ ਜੀ ਨੂੰ ਮੈਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ।